ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਥੋੜ੍ਹੀ ਜਿਹੀ ਲੰਬੀ ਚੱਲੂਗੀ। ਲੰਬੀ ਕਾਰਨ ਅੱਜ ਦੀ ਵੀਡੀਓ ਹੈ ਜਿਹੜੇ ਮੇਰੇ ਰੈਂਬੋ ਪੁੱਤ ਤੇ ਹੈ, ਜਿਹਨੂੰ ਮੈਂ ਬਹੁਤ ਪਿਆਰ ਕਰਦਾ। ਚਲੋ ਜੀ, ਆਪਾਂ ਜੀ ਰੈਂਬੋ ਨੂੰ ਬੰਨ੍ਹ ਕੇ ਉਹ ਆਰਾਮ ਨਾਲ ਕਰ ਰਿਹਾ। ਆਪਾਂ ਕੈਮਰਾ ਸੈੱਟ ਕਰਕੇ ਚਲੇ ਗਏ ਰੈਂਬੋ ਕੋਲ। ਰੈਂਬੋ ਨੂੰ ਕੀਤੀ ਜਾ ਕੇ ਪੱਪੀ। ਪੱਪੀ ਕਰਨ ਤੋਂ ਬਾਅਦ ਆਪਾਂ ਚੱਕਿਆ ਪੈਪ, ਪੈਪ ਦਾ ਟੂਟੀ ਖੋਲ੍ਹ ਕੇ ਲੱਗ ਗਏ ਰੈਂਬੋ ਨੂੰ ਨਵ੍ਹਾਉਣ। ਆ ਰੈਂਬੋ ਸਾਡਾ ਇਹੋ ਜਿਹਾ, ਉਹ ਕਹਿੰਦਾ ਪਹਿਲਾਂ ਪਾਣੀ ਪੀਊਂਗਾ ਫਿਰ ਨਹਾਊਂਗਾ। ਚੱਲ ਕੋਈ ਪਾਣੀ ਪਿਲਾਤਾ ਆਪਾਂ ਰੈਂਬੋ ਨੂੰ। ਉਦੋਂ ਬਾਅਦ ਕਿ ਉਹਨੂੰ ਉੱਧਰ ਦੇਖ, ਪਰ ਪੱਟੂ ਨੇ ਉੱਧਰ ਵੇਖਿਆ ਨਹੀਂ। ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਹੋ ਗਏ ਵੀ ਜੀ ਨਵ੍ਹਾਉਣ ਦੇ ਵਿੱਚ। ਨਵ੍ਹਾਉਣ ਤੋਂ ਬਾਅਦ ਜੀ ਆਪਾਂ ਇਹਨੂੰ ਕਿਹਾ ਝਟਕੀ ਕਰਦੇ, ਇਹਨੇ ਇੱਕ ਦੋ ਵਾਰ ਕੀਤੀਆਂ ਝਟਕੀਆਂ। ਉਦੋਂ ਬਾਅਦ ਤੋਂ ਜੀ ਮੈਂ ਇਹਨੂੰ ਕਿਹਾ, ਪੁੱਤ ਚੱਲ ਮੰਜਾ ਕਿੱਥੇ ਹੈ? ਤੇ ਇਹਨੂੰ ਆਪਣੇ ਲੱਗ ਗਿਆ ਮੰਜੇ ਦਾ ਪਤਾ ਜੀ। ਝਟਕੀ ਕਰਨ ਤੋਂ ਬਾਅਦ ਇਹਨੇ ਕੀ ਕਰਨਾ, ਹੁਣ ਜਾ ਕੇ ਬੈਠੂ ਆਪਣੇ ਮੰਜੇ ਤੇ, ਮਾਰੀ ਨੇ ਛਾਲ ਗਿਆ ਆਪਣੇ ਮੰਜੇ ਤੇ। ਮੰਜੇ ਦੀ ਇਹਨੂੰ ਪੂਰੀ ਪਹਿਚਾਣ ਹੈ। ਉਹ ਤੇਰੀ, ਹੁਣ ਕਿੱਧਰ ਚੱਲਿਆ, ਇੱਧਰ ਵਾਪਸ ਆ ਜਾ। ਫੇਰ ਆਇਆ ਮੰਜੇ ਤੇ। ਮੰਜੇ ਦੇ ਸਾਹਮਣੇ ਜਿਹੜੀ ਤੁਹਾਨੂੰ ਵਿੰਡੋ ਦੇ ਉੱਥੇ ਦਾ ਲੱਗਿਆ ਹੋਇਆ ਕੂਲਰ, ਰਾਤ ਨੂੰ ਪੈਂਦਾ ਇਹ ਮੰਜੇ ਤੇ। ਉਦੋਂ ਬਾਅਦ ਤੋਂ ਜੀ ਕੀ ਕੀਤਾ ਆਪਾਂ ਨੇ, ਫਿਰ ਇੱਥੇ ਅੜ ਕੇ ਖੜ੍ਹ ਗਿਆ ਕਿ ਮੈਂ ਨਹੀਂ ਜਾਣਾ। ਉਦੋਂ ਬਾਅਦ 'ਚ ਮੈਂ ਇਹਨੂੰ ਕਿਹਾ ਕਿ ਚੱਲ ਪਿੰਜਰੇ 'ਚ। ਇਹਨੂੰ ਆਪਣਾ ਪਿੰਜਰਾ ਦੇ ਗਿਆ, ਪਿੰਜਰੇ ਦੇ ਵਿੱਚ ਹੀ ਆ ਕੇ ਆਨੰਦ ਲੈ ਰਿਹਾ। ਤੇ ਇਹਨੂੰ ਮੈਂ ਕਿਹਾ, ਪੁੱਤ ਹੁਣ ਮੈਂ ਲੱਗਿਆ ਲਾਉਣ ਗੇਟ। ਇਹਨੂੰ ਚੜ੍ਹ ਗਿਆ ਗੁੱਸਾ। ਤੇ ਇਹ ਤੋਂ ਬਾਅਦ 'ਚ ਇਹਨੂੰ ਪਿਆਰ ਨਾਲ ਇਹਨੂੰ ਕਿਹਾ ਮੈਂ, ਪੁੱਤ ਉੱਪਰ ਦੇਖ ਥੋੜ੍ਹਾ ਜਿਹਾ। ਇਹਨੇ ਦੇਖਿਆ ਨਹੀਂ। ਮੈਂ ਇੱਕ ਵਾਰ ਫੇਰ ਕਿਹਾ, ਪੁੱਤਰ ਉੱਪਰ ਦੇਖ, ਫੇਰ ਦੇਖਿਆ। ਤੇ ਇਹਨੂੰ ਬਾਅਦ ਦੇਖਣ ਤੋਂ ਬਾਅਦ ਇਹਨੂੰ ਕਿਹਾ, ਪੁੱਤ ਥੱਲੇ ਬਹਿ ਜਾ। ਗੇੜੇ ਕੱਢ ਕੇ ਕਿਹਾ ਤਾਂ ਮੇਰਾ ਪੂਰਾ ਮੰਨਦਾ ਤੇ ਆਰਾਮ ਨਾਲ ਬਹਿ ਗਿਆ। ਉਦੋਂ ਬਾਅਦ ਵਿੱਚੋਂ ਜੀ ਆਪਾਂ ਰੈਂਬੋ ਨੂੰ ਲਾ ਕੇ ਪੋਚਾ, ਇਹਨੂੰ ਪਾਤਾ ਇਹਦੇ ਕਮਰੇ 'ਚ ਤੇ ਲਾ ਤਾ ਇਹਨੂੰ ਕੂਲਰ, ਕੂਲਰ 'ਚ ਪਾਤਾ ਪਾਣੀ। ਸਭ ਨੂੰ ਬੇਨਤੀ ਹੈ ਕਿ ਜਿਨ੍ਹਾਂ ਕੋਲ ਡੌਗ ਨੇ ਨਾ, ਗਰਮੀਆਂ ਸਰਦੀਆਂ ਉਹਨਾਂ ਪੂਰਾ ਧਿਆਨ ਰੱਖਿਆ ਕਰੋ, ਕਿਉਂਕਿ ਇਹ ਬੜੇ ਪਿਆਰੇ ਹੁੰਦੇ ਨੇ। ਧੰਨਵਾਦ।